ਅੱਛਾ ਸਰ, ਜਿਵੇਂ ਹੁਣ ਆਪਾਂ ਤਾਜ਼ਾ ਸਥਿਤੀ ਪੰਜਾਬ ਦੀ ਹਨਾ ਬੜੀ ਗੰਭੀਰ ਬਣੀ ਹੋਈ ਆ ਹੜ੍ਹਾਂ ਦੇ ਕਾਰਨ। ਜਾਂਦੇ ਜਾਂਦੇ ਇਹ ਤੇ ਵੀ 1 ਮਿੰਟ ਲਾ ਲਈਏ ਨਾ ਵੀ ਜਿਵੇਂ ਸਥਿਤੀ ਬੜੀ 10 ਪਾਣੀ ਦੇ ਨਾਲ ਕਿਸਾਨਾਂ, ਮਜ਼ਦੂਰਾਂ, ਕਿਰਤੀ ਕਾਮਿਆਂ ਦਾ ਮੱਝਾਂ ਵੀ ਰੁੜ ਗਈਆਂ, ਘਰ ਵੀ ਰੁੜ ਗਏ, ਜ਼ਮੀਨਾਂ, ਫਸਲਾਂ ਜਿਹੜੀਆਂ ਤਬਾਹ ਹੋ ਗਈਆਂ ਹਨਾ।
ਬਹੁਤ ਮਾੜੇ ਹਾਲਾਤ।
ਇਸ ਮਸਲੇ ਦੇ ਉੱਤੇ ਸਰਕਾਰ ਕੀ ਤੁਸੀਂ ਵੇਖਦੇ ਹੋ ਨਜ਼ਰੀਆ ਕਿਵੇਂ ਆ ਵੀ ਉਹ ਸਫਲ ਹੋਈ ਆ ਜਾਂ?
ਸਰਕਾਰ ਬੁਰੀ ਤਰ੍ਹਾਂ ਫੇਲ ਹੈ ਜੀ ਇਸ ਹੜ੍ਹਾਂ ਦੇ। ਪਹਿਲੀ ਗੱਲ ਤਾਂ ਇਹ ਜਿਹੜੇ ਹੜ੍ਹ ਆਏ ਆ, ਇਹ ਸਰਕਾਰ ਦੀ ਨਲਾਇਕੀ ਕਰਕੇ ਆਏ ਆ।
ਜੀ।
BBMB ਦਾ ਤੇ ਪੰਜਾਬ ਸਰਕਾਰ ਦਾ ਜਿਹੜਾ ਝਗੜਾ ਚੱਲਦਾ ਪਿਆ ਹੈ, ਪੰਜਾਬ ਸਰਕਾਰ ਨੇ ਖੁਦ ਹੀ BBMB ਤੋਂ ਆਪਣਾ ਅਧਿਕਾਰ ਹੌਲੀ-ਹੌਲੀ ਘਟਾਉਂਦੇ ਗਏ। ਜਿਹੜੇ ਪੰਜਾਬ ਦਾ ਕੋਟਾ ਸੀ ਉੱਥੇ ਅਧਿਕਾਰੀ ਭਰਤ ਕਰਨ ਦਾ, ਕਰਮਚਾਰੀ ਭਰਤੀ ਕਰਨ ਦਾ, ਉਹ ਕੋਟਾ ਪਿਛਲੇ ਕਈ ਸਾਲਾਂ ਤੋਂ ਪੂਰਾ ਨਹੀਂ ਕੀਤਾ ਗਿਆ। ਇਸੇ ਕਰਕੇ ਜਿਹੜਾ ਉਹ ਸੈਂਟਰ ਹੈ ਜਿਹੜਾ ਉਹਦੇ ਤੇ ਹਾਵੀ ਹੁੰਦਾ ਗਿਆ ਤੇ ਅਖੀਰ ਇਹਨਾਂ ਨੂੰ ਬਾਹਰ ਕੱਢ ਦਿੱਤਾ ਉਹਨਾਂ ਨੇ। ਸਾਡੀ ਟੀਮ ਨੇ, ਕਾਲੇ ਪਾਣੀ ਦਾ ਮੋਰਚਾ ਦੀ ਟੀਮ ਦੇ ਇੰਜੀਨੀਅਰ ਜਸਕੀਰਤ ਸਿੰਘ ਜੀ ਲੁਧਿਆਣੇ ਤੋਂ, ਡਾਕਟਰ ਅਮਨਦੀਪ ਬੈਂਸ, ਕਪਿਲ ਅਰੋੜਾ ਜੀ, ਇਹਨਾਂ ਨੇ ਪਿਛਲੇ ਲੰਬੇ ਸਮੇਂ ਤੋਂ ਇਹ ਖੁਲਾਸੇ ਕਰਦੇ ਆ ਰਹੇ ਆ ਕਿ 2023 ਦੇ ਵਿੱਚ ਜਿਹੜੇ ਹੜ੍ਹ ਆਏ ਸੀ ਉਹ ਵੀ ਮੈਨ ਮੇਡ ਸੀਗੇ, ਸਰਕਾਰ ਦੀ ਅਣਗਹਿਲੀ ਦੇ ਕਾਰਨ ਆਏ ਸੀ, ਤੇ ਜਿਹੜਾ 2025 ਦੇ ਹੜ੍ਹ ਨੇ ਉਹ ਵੀ ਸਰਕਾਰ ਵੱਲੋਂ ਦੀ ਅਣਗਹਿਲੀ ਦੇ ਕਾਰਨ ਜਿਹੜੇ ਹੋਏ ਆ, ਆਏ ਆ। ਸੋ ਇਹ ਪਹਿਲੀ ਗੱਲ ਤਾਂ ਹੜ੍ਹ ਲਿਆਉਣ ਦੇ ਵਿੱਚ ਸਰਕਾਰ ਦਾ ਬਹੁਤ ਵੱਡਾ ਯੋਗਦਾਨ। ਦੂਸਰੀ ਗੱਲ, ਹੜ੍ਹਾਂ ਨੂੰ ਨਜਿੱਠਣ ਦੇ ਵਿੱਚ ਉਹਨਾਂ ਦਾ 0% ਯੋਗਦਾਨ।
ਅਸਫਲ ਹੈ।
ਅੱਜ ਤਾਂ ਮੈਂ ਤਾਂ ਕਹਿੰਦਾ ਪੰਜਾਬ ਦੇ ਵਿੱਚ ਅਸੀਂ ਰਹਿ ਰਹੇ ਹਾਂ, ਸਾਡੀ ਇਹ ਖੁਸ਼ਕਿਸਮਤੀ ਹੈ ਕਿ ਸਾਡੇ ਪੰਜਾਬ ਦੇ ਲੋਕ ਇੰਨੇ ਕੁ ਹੈਲਪਫੁਲ ਹੈਗੇ ਆ ਕਿ ਆਪਦੇ ਭਰਾਵਾਂ ਦੀ ਉਹਨਾਂ ਨੇ ਬਾਂਹ ਫੜ ਲਈ। ਚਾਹੇ ਉਹ ਮਾਝੇ ਦੇ ਵਿੱਚ ਤਰਨ ਤਾਰਨ, ਗੁਰਦਾਸਪੁਰ ਜ਼ਿਲ੍ਹਾ, ਚਾਹੇ ਮਾਲਵੇ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹਾ ਹੈਗਾ, ਠੀਕ ਹੈ, ਫਾਜ਼ਿਲਕਾ ਹੈਗਾ, ਜਾਂ ਹੋਰ ਵੀ ਪਟਿਆਲਾ ਜ਼ਿਲ੍ਹਾ ਵੀ ਪ੍ਰਭਾਵਿਤ ਹੋਇਆ ਵਾ, ਕਈ ਜ਼ਿਲ੍ਹੇ ਪ੍ਰਭਾਵਿਤ ਹੋਏ, ਬਠਿੰਡੇ ਜ਼ਿਲ੍ਹੇ ਦੇ ਵਿੱਚ ਵੀ ਕਾਫੀ ਮਾਰ ਪਈ ਆ। ਸੋ ਜਿਹੜਾ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜ ਲਈ, ਇਸ ਕਰਕੇ ਪੰਜਾਬ ਹੈ ਜਿਹੜਾ ਉਹ ਹੜ੍ਹਾਂ ਦਾ ਨੁਕਸਾਨ ਹੈ ਜਿਹੜਾ ਉਹ ਸਾਨੂੰ ਓਨਾ ਨਹੀਂ ਲੱਗ ਰਿਹਾ। ਬਟ ਐਕਚੁਅਲ ਦੇ ਵਿੱਚ ਜਿਹੜਾ ਇਹ 1300-1400 ਪਿੰਡ ਡੁੱਬਿਆ ਹੈ, ਉਹਨਾਂ ਦਾ ਬਚਿਆ ਹੀ ਕੱਖ ਨਹੀਂ, ਕਿਉਂਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਜਾ ਆਏ ਹਾਂ ਤੇ ਅਸੀਂ ਗਏ ਸੀਗੇ ਸਹਾਇਤਾ ਦੇ ਬਾਬਤ, ਪਰ ਉੱਥੇ ਅਸੀਂ ਵੇਖਿਆ ਕਿ ਉਹਨਾਂ ਲੋਕਾਂ ਨੂੰ ਹੜ੍ਹ ਦਾ ਪਾਣੀ ਉਤਰ ਜਾਣ ਤੋਂ ਬਾਅਦ ਅਸਲ ਸਹਾਇਤਾ ਦੀ ਲੋੜ ਪੈਣੀ ਹੈ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਮਿੱਟੀ ਕੱਢਣੀ ਹੈ, ਵਾਹੀ ਯੋਗ ਬਣਾਉਣਾ ਤੇ ਹੋਰ।
ਪੈਣੀ ਹੈ।
ਅਸੀਂ ਫਿਰ ਹੁਣ ਪੈਸਾ ਇਕੱਠਾ ਕਰ ਕਰਕੇ ਰੱਖ ਰਹੇ ਹਾਂ ਤਾਂ ਕਿ ਉਦੋਂ ਬਾਅਦ ਅਸੀਂ ਟਰੈਕਟਰ ਤੇ ਡੀਜ਼ਲ ਲੈ ਕੇ ਜਾਈਏ ਉੱਥੇ ਤੇ ਉਹਨਾਂ ਦੀਆਂ ਜ਼ਮੀਨਾਂ ਦੁਬਾਰਾ ਵਾਹੀ ਯੋਗ।
ਅੱਛਾ, ਇੱਕ ਨਾ ਹੋਰ ਵੀ ਸਾਹਮਣੇ ਵੀਡੀਓਜ਼ ਵਗੈਰਾ ਆ ਰਹੀਆਂ ਹਨਾ, ਜਿਵੇਂ ਕਿ ਤੁਸੀਂ ਆ ਜਾਂ ਪਿੰਡਾਂ ਦੇ ਵਿੱਚੋਂ ਕਿਸਾਨ ਲੈ ਕੇ ਜਾ ਰਹੇ ਆ ਰਾਸ਼ਨ ਵਗੈਰਾ, ਜਾਂ ਕੋਈ NRI ਭਰਾ ਲੈ ਕੇ ਜਾ ਰਹੇ, ਉਹਨਾਂ ਨੂੰ ਪ੍ਰਸ਼ਾਸਨ ਬੜਾ ਤੰਗ ਪਰੇਸ਼ਾਨ ਕਰ ਰਿਹਾ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਕਹਿ ਰਿਹਾ ਵੀ ਜਿੱਥੇ ਇਹਨਾਂ ਦੇ ਕੈਂਪ ਹੈ ਨਾ, ਵੀ ਇਹ ਰਾਸ਼ਨ ਜਾ ਕੇ ਉਹ ਕੈਂਪਾਂ ਦੇ ਵਿੱਚ ਵੰਡੋ।
ਹਾਂਜੀ।
ਸਰਕਾਰੀ ਉਹਨਾਂ ਲੋਕਾਂ ਦੇ ਰਾਸ਼ਨ ਤੇ ਆਪਦੇ ਹੱਥੀਂ ਵੰਡ ਕੇ ਮੋਹਰ ਲਾਉਣ ਦਾ ਕੰਮ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਇਦਾਂ ਹੀ ਹੈ।
ਮੁੱਖ ਮੰਤਰੀ ਨੇ ਵੀ ਇੱਕ ਜਾਣੀ ਦੀ ਕਹਿ ਲਓ ਮੁੱਖ ਮੰਤਰੀ ਰਾਹਤ ਕੋਸ਼ ਦੀ ਜਿਹੜੀ ਪਰਸੋਂ ਚੌਥੇ ਐਡ ਪਾਈ ਸੀਗੀ ਵੀ ਇਹਦੇ ਵਿੱਚ ਪੈਸਾ ਭੇਜਿਆ ਜਾਵੇ। ਪੈਸਾ ਵੀ ਲੋਕਾਂ ਦਾ, ਰਾਸ਼ਨ ਵੀ ਲੋਕਾਂ ਦਾ, ਤੇ ਸਰਕਾਰ ਦਾ ਕੀ ਹੈ ਫਿਰ ਉੱਥੇ? ਹੁਣ ਮੈਂ ਤੁਹਾਨੂੰ ਦੱਸਦਾ, 2023 ਦੇ ਵਿੱਚ ਜਦੋਂ ਅਸੀਂ ਹੜ੍ਹਾਂ ਦੀ ਸਮੱਗਰੀ ਲੈ ਕੇ ਜਾਂਦੇ ਸੀ, ਤਾਂ ਇੱਥੇ ਰਾਊਵਾਲ ਇਹਨਾਂ ਨੇ ਇੱਕ ਡੰਪਿੰਗ ਸਟੇਸ਼ਨ ਬਣਾਇਆ ਸੀਗਾ।
ਜੀ।
ਸਾਰਾ ਰਾਸ਼ਨ ਉੱਥੇ ਰਖਵਾ ਲੈਂਦੇ ਸੀ ਤੇ ਫਿਰ ਆਪ ਜਾ ਜਾ ਕੇ ਵੰਡਦੇ ਸੀਗੇ ਤੇ ਆਪਦੀਆਂ ਮਸ਼ਹੂਰੀਆਂ ਫੋਟੋਆਂ ਪਾਉਂਦੇ ਸੀਗੇ। ਉਹੀ ਸੇਮ ਹੁਣ ਹੋ ਰਿਹਾ।
ਅੱਛਾ, ਲਾਸਟ ਸੁਝਾਅ ਜੀ, ਇੱਕ ਰਾਏ ਸਲਾਹ ਤੇ ਮਸ਼ਵਰਾ। ਜਿਵੇਂ ਕਿ ਸਾਡਾ ਸਮੁੱਚਾ ਐਕਟਰ ਭਾਈਚਾਰਾ, ਕਲਾਕਾਰ, ਗੀਤਕਾਰ ਭਾਈਚਾਰਾ, NRI ਭਾਈਚਾਰਾ ਕਰੋੜਾਂ ਰੁਪਏ ਦੇ ਰਹੇ ਹਨਾ, ਪਰ ਉਹ ਕਰੋੜਾਂ ਰੁਪਏ ਤੁਹਾਡੇ ਕਹਿਣ ਵੀ ਅਸੀਂ ਰੱਖੀ ਜਾਂਦੇ ਹਨਾ ਵੀ ਬਾਅਦ ਵਿੱਚ ਬੜੇ ਪੈਸੇ ਦੀ ਲੋੜ ਹੈ, ਵੀ ਇਹ ਪੈਸੇ ਜਾਂਦੇ ਕਿੱਧਰ, ਕਿਹੜੇ ਢੰਗ ਤਰੀਕੇ ਨਾਲ, ਇਹਦਾ ਕੋਈ ਹਿਸਾਬ ਕਿਤਾਬ ਹੈ ਕਿ ਚਾਹੇ ਉਹਨਾਂ ਨੇ 5 ਕਰੋੜ 1 ਕਰੋੜ ਦੇ ਦਿੱਤਾ, ਇਹ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹਿਸਾਬ ਕਿਤਾਬ ਕਿਵੇਂ ਲਾਉਣੇ, ਲੋਕਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਉਹ ਸਾਡਾ ਪੈਸਾ ਸਹੀ ਜਗ੍ਹਾ ਤੇ ਲੱਗ ਗਿਆ?
ਇਹਦੇ 'ਚ ਨਾ ਰਾਜੂ ਜੀ, ਪਤਾ ਕੀ ਗੱਲ ਹੈ,
ਇਹ ਲੋਕਾਂ ਦਾ ਆਮ ਪਿੰਡਾਂ ਦੇ ਚਰਚਾ ਹੋ ਰਹੀ ਹੈ।
ਮੈਂ ਤੁਹਾਨੂੰ ਦੱਸਦਾ ਨਾ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨਾ ਇਹਨੂੰ ਕਮਾਈ ਦਾ ਸਾਧਨ ਵੀ ਬਣਾ ਲੈਂਦੀਆਂ।
ਜੀ।
ਪੈਸੇ ਇਕੱਠੇ ਕਰ ਲਓ, ਉਹ ਲੋਕਾਂ ਨੇ ਜਿਹੜਾ ਹੈਗਾ ਸਿੰਪਥੀ ਦੇ ਨਾਂ ਤੇ ਦੇ ਹੀ ਦੇਣੇ ਹੁੰਦੇ ਆ। ਸੋ ਧੰਦਾ ਵੀ ਹੋ ਰਿਹਾ, ਪਰ ਹਾਂ ਬਹੁਤ ਰਾਸ਼ਨ ਹੈ ਜਿਹੜਾ ਉੱਥੇ ਪਹੁੰਚ ਵੀ ਰਿਹਾ, ਚਾਹੇ ਉਹ ਅਨਪਲੈਨਡ ਤਰੀਕੇ ਦੇ ਨਾਲ ਪਹੁੰਚ ਰਿਹਾ ਵੀ ਇੱਕ ਇੱਕ ਪਿੰਡ ਦੇ ਵਿੱਚ ਹੀ ਕਈ ਕਈ ਲੋਕ ਜਿਹੜੇ ਰਾਸ਼ਨ ਲੈ ਕੇ ਪਹੁੰਚ ਰਹੇ ਆ, ਪਰ ਪਹੁੰਚ ਰਿਹਾ।
ਜੀ।
ਇਹ ਤਾਂ ਗੱਲ ਦਰੁਸਤ ਹੈ।
ਪਹੁੰਚ ਤਾਂ ਰਿਹਾ ਹੈ। ਪਰ
ਔਰ ਦੂਸਰੀ ਗੱਲ ਇਹ ਹੈ ਕਿ ਇਕੱਲੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕ ਹੀ ਨਹੀਂ ਉਹ ਰਾਸ਼ਨ ਦਾ ਫਾਇਦਾ ਲੈ ਰਹੇ, ਨੇੜੇ ਤੇੜੇ ਦੇ ਹੋਰ ਜਿਹੜੇ ਪਿੰਡਾਂ ਦੇ ਲੋਕ ਜਾਂ ਜ਼ਿਲ੍ਹਿਆਂ ਦੇ ਲੋਕ ਹੈ, ਉਹ ਵੀ ਉੱਥੇ ਸਵੇਰੇ ਮੋਟਰਸਾਈਕਲਾਂ ਤੇ ਉਹ ਬੱਗੀਆਂ ਜਿਹੀਆਂ ਲੈ ਕੇ ਆ ਜਾਂਦੇ ਆ ਤੇ ਸ਼ਾਮ ਨੂੰ ਜਿਹੜਾ ਜਿੰਨਾ ਸਮਾਨ ਮਿਲਦਾ ਲੈ ਕੇ ਆਪਦੇ ਘਰਾਂ ਨੂੰ ਚਲੇ ਜਾਂਦੇ ਆ। ਸੋ ਇਹ ਪੰਜਾਬੀਆਂ ਦਾ ਦਿਲ ਵੱਡਾ, ਉਹ ਕਹਿ ਲਓ ਕਿ ਵੀ ਇਸ ਗੱਲ ਨੂੰ ਮਾਈਂਡ ਨਹੀਂ ਕਰਦੇ, ਪਰ ਸਮਾਨ ਬਹੁਤ ਪਹੁੰਚ ਰਿਹਾ। ਪਰ ਇਹ ਵੀ ਗੱਲ ਸੱਚਾਈ ਹੈ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਮੌਕਿਆਂ ਦਾ ਫਾਇਦਾ ਉਠਾਉਂਦੇ ਆ ਤੇ ਉਹ ਹੁਣ ਵੀ ਉਠਾ ਰਹੇ ਆ।
ਅੱਛਾ ਜੀ, ਰਾਜਨੀਤਿਕ, ਧਾਰਮਿਕ, ਸਮਾਜ ਸੇਵੀ, ਸਮਾਜਿਕ, ਆਰਥਿਕ ਤੇ ਧਾਰਮਿਕ ਮੁੱਦਿਆਂ ਤੇ ਆਪਾਂ ਗੱਲ ਕੀਤੀ। ਜਾਂਦੇ ਜਾਂਦੇ ਸਮੁੱਚੇ ਆਵਾਮ ਨੂੰ, ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਮੈਸੇਜ ਦਿਓਗੇ?
ਪੰਜਾਬ ਦੇ ਲੋਕਾਂ ਨੂੰ ਤਾਂ ਇਹੀ ਕਹਿਣਾ ਚਾਹੂੰਗਾ ਕਿ ਵੀ ਭਾਈ ਸਾਡਾ ਇਤਿਹਾਸ ਬੜਾ ਸ਼ਾਨਾ ਮੱਤਾ ਹੈ।
ਜੀ।
ਅਸੀਂ ਜਦੋਂ ਵੀ ਸਾਡੇ ਤੇ ਕੋਈ ਜ਼ਬਰ ਜ਼ੁਲਮ ਹੋਇਆ ਹੈ, ਸਾਡੇ ਨਾਲ ਕਿਸੇ ਨੇ ਵਧੀਕੀ ਕੀਤੀ, ਅਸੀਂ ਮੂੰਹ ਤੋੜਵਾਂ ਜਵਾਬ ਦਿੱਤਾ ਹੈ।
ਜੀ। ਜੀ।
ਤੇ ਜੇ ਅੱਜ ਵੀ ਸਾਡੇ ਨਾਲ ਕੋਈ ਵਧੀਕੀ ਹੋ ਰਹੀ ਹੈ ਤਾਂ ਫਿਰ ਸਾਡਾ ਇਹ ਇਤਿਹਾਸ ਨੂੰ ਵੇਖਦਿਆਂ ਫਰਜ਼ ਬਣਦਾ ਹੈ ਕਿ ਅਸੀਂ ਉਹਦਾ ਮੂੰਹ ਤੋੜਵਾਂ ਜਵਾਬ ਦਈਏ। ਸੋ ਇਹੀ ਗੱਲ ਕਹੂੰਗਾ ਕਿ ਵੀ ਜੇਕਰ ਸਾਡੇ ਨਾਲ ਕੋਈ ਧੱਕੇਸ਼ਾਹੀ ਜਾਂ ਵਧੀਕੀ ਕਰ ਰਿਹਾ ਹੈ ਤਾਂ ਉਹਦੇ ਖਿਲਾਫ ਡਟਣਾ ਬਣਦਾ ਹੈ। ਔਰ ਆਪਦੇ ਭਰਾਵਾਂ ਦੀ ਜਿਸ ਤਰ੍ਹਾਂ ਪਹਿਲਾਂ ਅਸੀਂ ਬਾਂਹ ਫੜਦੇ ਆ ਰਹੇ ਹਾਂ, ਇਸੇ ਤਰ੍ਹਾਂ ਆਪਸੀ ਪ੍ਰੇਮ ਪਿਆਰ, ਭਾਈਚਾਰਕ ਸਾਂਝ ਹੈ ਜਿਹੜੀ ਉਹ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੀ ਮੈਂ ਕਹਿੰਦਾ ਵੀ ਇਸੇ ਗੱਲ ਦੇ ਵਿੱਚ ਹੀ ਸ਼ਾਨ ਹੈ ਕਿ ਵੀ ਅਸੀਂ ਹਿੰਦੂ, ਮੁਸਲਮ, ਸਿੱਖ, ਈਸਾਈ ਊਚ ਨੀਚ ਵਾਲਾ ਸਾਰਾ ਕੁਝ ਖਤਮ ਕਰਕੇ ਪਿਆਰ ਨਾਲ ਰਹੀਏ।
ਆਪਾਂ ਸਾਰੇ ਭਾਈ ਭਾਈ। ਹਾਂਜੀ ਮਹਿੰਦਰਪਾਲ ਲੂੰਬਾ ਜੀ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੀ ਮੀਡੀਆ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਨੂੰ ਸਮਾਂ ਦਿੱਤਾ, ਤੁਹਾਡਾ ਧੰਨਵਾਦ। ਦੋਸਤੋ, ਇਹ ਸਨ ਮਹਿੰਦਰਪਾਲ ਲੂੰਬਾ ਜੀ, ਜੋ ਕਿ ਆਪਾਂ ਪੰਜਾਬ ਦੇ ਭਖਦੇ ਮਸਲਿਆਂ ਤੇ, ਰਾਜਨੀਤਿਕ, ਧਾਰਮਿਕ, ਸਮਾਜਿਕ, ਆਰਥਿਕ ਮੁੱਦਿਆਂ ਤੇ ਤੇ ਹੜ੍ਹਾਂ ਤੇ ਗੱਲ ਕੀਤੀ ਹੈ ਤੇ ਪੰਜਾਬ ਸਰਕਾਰ ਦੀ ਜਿਹੜੀ ਸਥਿਤੀ ਹੈ ਬੜੀ ਨਾਜ਼ੁਕ ਹੈ, ਉਹ ਤੇ ਗੱਲ ਕੀਤੀ ਹੈ। ਤੇ ਨਿਹਾਲ ਸਿੰਘ ਵਾਲਾ, ਹਰਭਜਨ ਸਿੰਘ ਧੂੜਕੋਟ, ਨਿਰਮਲ ਸਿੰਘ ਨਿਹਾਲ ਦੇ ਨਾਲ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ। ਧੰਨਵਾਦ।
ਸਤਿ ਸ਼੍ਰੀ ਅਕਾਲ।